ਇਸ ਪੱਲੇ ਨੂੰ ਅੱਜ ਤੋਂ ਬਾਅਦ ਜਾਂ ਲੜ ਕਹੀਏ ਜਾਂ ਪੱਲਾ ਕਹੀਏ, ਇਸ ਤਰੀਕੇ ਨਾਲ ਅਸੀਂ ਪੱਲਾ ਲਗਾਵਾਂਗੇ ਬੈਕ ਸਾਈਡ ਵਾਲਾ। ਇੱਥੋਂ ਪੱਲੇ ਨੂੰ ਸੱਜੇ ਪਾਸੇ ਪਹਿਲਾਂ ਕੱਸ ਪਾਵਾਂਗੇ, ਫਿਰ ਪੱਲੇ ਨੂੰ ਖੱਬੇ ਪਾਸੇ ਕੱਸ ਪਾਵਾਂਗੇ। ਬੈਕ ਸਾਈਡ ਵਿੱਚ ਗੈਪ ਬਣਾ ਕੇ ਸਾਰੇ ਪੱਲੇ ਨੂੰ ਅਸੀਂ ਅੰਦਰ ਕਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sahib Pagri Centre Batala ਤੇ। ਹਾਂਜੀ, ਕਿਵੇਂ ਹੋ? ਕਾਇਮ ਹੋ? ਚੜ੍ਹਦੀ ਕਲਾ 'ਚ ਹੋ? ਚੜ੍ਹਦੀ ਕਲਾ 'ਚ ਰਹਿਣਾ, ਖੁਸ਼ ਰਹਿਣਾ ਹੈ। ਹਾਂਜੀ ਵੀਰੋ, ਅੱਜ ਅਸੀਂ ਪੱਗ ਬੰਨ੍ਹ ਰਹੇ ਸੀਗੇ ਵੀਰ ਜੀ ਦੀ, ਤੇ ਵੀਰ ਜੀ ਦੀ ਪੱਗ ਬੰਨ੍ਹਣ ਵੇਲੇ ਤੇ ਮੈਂ ਜਿਹੜਾ ਪੱਲਾ ਆਪਣਾ ਬੈਕ ਸਾਈਡ ਤੋਂ ਲਗਾ ਰਿਹਾ ਸੀਗਾ, ਤੇ ਮੇਰੇ ਮਨ 'ਚ ਖਿਆਲ ਆਇਆ ਕਿ ਕਈ ਵੀਰ ਇਸ ਪੱਲੇ ਨੂੰ ਗਾਈਂ ਕਹਿ ਕੇ ਸੰਬੋਧਿਤ ਕਰਦੇ ਨੇ। ਇਹ ਵੀਰ ਜੀ ਆਪਣੇ ਨਾਲ ਇੱਕ ਮਜ਼ਾਕ ਵਾਲੀ ਘਟਨਾ ਬਣ ਜਾਂਦੀ ਹੈ ਕਿ ਕੋਈ ਸਾਡੀ ਪੱਗ ਨੂੰ ਮਜ਼ਾਕ ਕਰਦਾ ਹੈ। ਤੇ ਵੀਰ ਜੀ, ਇਹ ਪੱਗ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ। ਕਈ ਵੀਰ ਇੱਥੇ ਕਹਿ ਕੇ ਮਜ਼ਾਕ ਉਡਾਉਂਦੇ ਨੇ ਕਿ ਉਹ ਤੇਰੀ ਗਾਈਂ ਖੁੱਲ੍ਹ ਗਈ। ਤੇ ਵੀਰ ਜੀ, ਇਹ ਇੱਕ ਮਜ਼ਾਕ ਦਾ ਪਾਤਰ ਬਣ ਜਾਂਦਾ ਹੈ। ਸਾਡੀ ਪੱਗ, ਸਾਡੇ ਗੁਰੂਆਂ ਨੇ ਸਾਨੂੰ ਕਈ ਸ਼ਹੀਦੀਆਂ ਪਾ ਕੇ ਸਾਨੂੰ ਦਿੱਤੀ ਹੈ ਪੱਗ। ਸਾਡੀ ਪੱਗ ਨਾਲ ਸਾਡੀ ਇੱਜ਼ਤ, ਸਾਡਾ ਮਾਣ, ਸਾਡਾ ਸਿਰ ਦਾ ਤਾਜ ਹੈ ਇਹ ਪੱਗ। ਤੇ ਸਾਨੂੰ ਪੱਗ ਨੂੰ ਇੱਜ਼ਤ ਮਾਣ ਬਖਸ਼ਣਾ ਚਾਹੀਦਾ ਹੈ, ਸਤਿਕਾਰ ਕਰਨਾ ਚਾਹੀਦਾ ਪੱਗ ਦਾ। ਤੇ ਇਸ ਤਰੀਕੇ ਦੇ ਨਾਲ ਸਾਨੂੰ ਜਿਹੜੇ ਅਸੀਂ ਪੱਗ ਬੰਨ੍ਹਦੇ ਹਾਂ, ਹਰੇਕ ਪੱਲੇ ਨੂੰ ਅਸੀਂ ਪੱਲਾ ਕਹਿੰਦੇ ਹਾਂ ਜਾਂ ਪੇਚ ਕਹਿੰਦੇ ਹਾਂ। ਹਰੇਕ ਲੜ ਨੂੰ ਪੰਜ ਪੇਚਾਂ ਵਾਲੀ ਪੱਗ, ਛੇ ਪੇਚਾਂ ਵਾਲੀ ਪੱਗ ਜਾਂ ਛੇ ਲੜਾਂ ਵਾਲੀ ਪੱਗ। ਅਖੀਰਲੇ ਪੱਲੇ ਨੂੰ ਅਸੀਂ ਕਹਿੰਦੇ ਹਾਂ ਕਲਗੀ ਲੜ। ਕਿਉਂ ਕਹਿੰਦੇ ਹਾਂ? ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪੱਗ ਦੇ ਉੱਪਰ ਕਲਗੀ ਸਜਾਈ ਸੀਗੀ। ਅਸੀਂ ਇਸ ਲੜ ਨੂੰ ਕਲਗੀ ਲੜ ਕਹਿ ਕੇ ਸੰਬੋਧਿਤ ਕਰਦੇ ਹਾਂ। ਪਰ ਸਾਰੀ ਪੱਗ ਬੰਨ੍ਹਣ ਤੋਂ ਬਾਅਦ ਜਦੋਂ ਅਖੀਰਲੇ ਪੱਲੇ ਦੀ ਗੱਲ ਆਉਂਦੀ ਹੈ, ਅਸੀਂ ਕਿਉਂ ਇਸ ਪੱਲੇ ਦਾ ਮਜ਼ਾਕ ਉਡਾਉਂਦੇ ਹਾਂ ਵੀਰ ਜੀ? ਕਿਉਂ ਇਹ ਇੱਕ ਮਜ਼ਾਕ ਬਣ ਕੇ ਰਹਿ ਜਾਂਦਾ ਅਖੀਰਲਾ ਪੱਲਾ? ਅਸੀਂ ਇਹਨੂੰ ਪੱਲਾ ਜਾਂ ਲੜ ਕਿਉਂ ਨਹੀਂ ਕਹਿ ਸਕਦੇ? ਸਾਰੀ ਪੱਗ ਅਸੀਂ ਬੰਨ੍ਹਦੇ ਹਾਂ, ਸਾਰੀ ਪੱਗ ਨੂੰ ਅਸੀਂ ਲੜ ਕਹਿੰਦੇ ਹਾਂ, ਪੱਲਾ ਕਹਿੰਦੇ ਹਾਂ। ਜਦੋਂ ਕਿ ਆਨੰਦ ਕਾਰਜ ਹੁੰਦੇ ਨੇ, ਆਨੰਦ ਕਾਰਜ ਵੇਲੇ ਵੀ ਪਿਓ ਆਪਣੀ ਧੀ ਦਾ ਪੱਲਾ ਫੜਾਉਂਦਾ ਹੈ, ਲੜ ਫੜਾਉਂਦਾ ਹੈ ਦੂਜੇ ਵਰ ਦੇ ਹੱਥ ਵਿੱਚ ਕਿ ਇਹ ਮੇਰੀ ਧੀ ਆ, ਇਹ ਮੈਂ ਤੇਰੇ ਲੜ ਲਾਈ। ਸੋ ਜਿਹੜੀ ਸਾਡੀ ਪੱਗ ਵਾ, ਪੱਗ ਵੀ ਸਾਨੂੰ ਗੁਰੂਆਂ ਦੇ ਲੜ ਲਾਉਂਦੀ ਆ। ਗੁਰੂਆਂ ਨੇ ਸਾਨੂੰ ਪੱਗ ਦੇ ਲੜ ਲਾਇਆ ਤੇ ਅਸੀਂ ਗੁਰਬਾਣੀ ਦੇ ਲੜ ਲੱਗਣਾ ਤੇ ਪੱਗ ਬੰਨ੍ਹਣੀ ਹੈ, ਸਿੰਘ ਸਜਣਾ ਹੈ, ਅੰਮ੍ਰਿਤ ਛਕਣਾ ਹੈ। ਵੀਰ ਜੀ, ਇਹ ਮਜ਼ਾਕ ਕਿਉਂ ਬਣ ਰਿਹਾ ਸਾਡਾ? ਪਰ ਇਸ ਅਸੀਂ ਮਜ਼ਾਕ ਨੂੰ ਰੋਕੀਏ। ਵੱਧ ਤੋਂ ਵੱਧ ਜਿਹੜਾ ਸਾਨੂੰ ਇਹ ਮਜ਼ਾਕ ਕਰਦਾ ਹੈ, ਉਹਨੂੰ ਪਹਿਲੇ ਨੰਬਰ ਤੇ ਅਸੀਂ ਸਵਾਲ ਪੁੱਛੀਏ ਕਿ ਇਹ ਕਿਉਂ ਕਹਿ ਰਹੇ ਹੋ, ਕਿਉਂ ਕਿਹਾ ਜਾ ਰਿਹਾ ਹੈ? ਸੋ ਵੀਰ ਜੀ, ਇਸ ਪੱਲੇ ਨੂੰ ਅਸੀਂ ਗਾਈਂ ਨਾ ਕਹੀਏ, ਆਪਣੀ ਸਮਝ ਵਰਤੀਏ ਤੇ ਇਸ ਪੱਲੇ ਦਾ ਮਜ਼ਾਕ ਨਾ ਉਡਾਈਏ। ਸਾਰੀ ਪੱਗ ਬੰਨ੍ਹਦੇ ਹਾਂ, ਸਾਡੇ ਸਿਰ ਦਾ ਤਾਜ ਹੈ ਇਹ ਪੱਗ। ਸੋ ਇਸ ਪੱਗ ਨੂੰ ਅਸੀਂ ਇੱਜ਼ਤ ਮਾਣ ਬਖਸ਼ੀਏ। ਤੋ ਅੱਜ ਤੋਂ ਬਾਅਦ ਅਸੀਂ ਇਸ ਪੱਲੇ ਦਾ ਕਦੀ ਵੀ ਮਜ਼ਾਕ ਨਹੀਂ ਉਡਾਵਾਂਗੇ। ਇਸ ਪੱਲੇ ਨੂੰ ਅਸੀਂ ਪੱਲਾ ਕਹਿ ਕੇ ਸੰਬੋਧਿਤ ਕਰੀਏ ਜਾਂ ਅਸੀਂ ਲੜ ਕਹਿ ਕੇ ਸੰਬੋਧਿਤ ਕਰੀਏ ਕਿ ਸਾਰੀ ਪੱਗ ਤੇਰੀ ਬੱਝ ਗਈ, ਪਿਛਲਾ ਪੱਲਾ ਤੇਰਾ ਖੁੱਲ੍ਹਾ ਵਾ, ਇਸ ਪੱਲੇ ਨੂੰ ਤੂੰ ਲਗਾ ਲਾ, ਜਾਂ ਪਿਛਲਾ ਲੜ ਤੇਰਾ ਖੁੱਲ੍ਹਾ ਵਾ, ਇਸ ਪੱਲੇ ਨੂੰ ਤੂੰ ਸੈੱਟ ਕਰ ਲਾ। ਸੋ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਕੀਤੀ ਜਾਂਦੀ ਹੈ ਹੱਥ ਜੋੜ ਕੇ, ਵੀਰ ਜੀ, ਪੱਗ ਨੂੰ ਸਤਿਕਾਰ ਦਈਏ, ਇੱਜ਼ਤ ਦਈਏ, ਮਾਣ ਬਖਸ਼ੀਏ ਪੱਗ ਨੂੰ। ਕਿੰਨਾ ਕੁ ਔਖਾ ਵੀਰ ਜੀ ਸ਼ਬਦ ਆ ਜੇ ਅਸੀਂ ਉਸ ਸ਼ਬਦ ਨੂੰ ਬਦਲ ਦਈਏ, ਉਸ ਸ਼ਬਦ ਨੂੰ ਚੰਗੇ ਸ਼ਬਦ ਨਾਲ ਸੰਬੋਧਿਤ ਕਰੀਏ, ਸ਼ਬਦ ਨੂੰ ਬਦਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।